ਤੇ ਕਹਿੰਦੇ ਆ ਵੀ ਮੁੰਡੇ ਬਹੁਤ ਲਾਇਕ ਹੁੰਦੇ ਆ ਤੇ ਕੁੜੀਆਂ ਲਾਇਕ ਨਹੀਂ ਹੁੰਦੀਆਂ ਤੇ ਸਾਡੇ ਪੁੱਤ ਦੇ ਸਾਡੇ ਜਿਹਨਾਂ ਪੁੱਤਾਂ ਦੇ ਸਾਡੇ ਸਾਡਾ ਨਾਰੋਸ਼ਨ ਕੀਤਾ ਮੈਂ ਸਾਰੇ ਇਹ ਕਹਿੰਦਾ ਨਾ ਧੀਜਾ ਨਾਲ ਵਰਤ ਵਰ ਪਿਆਰ ਕਰੋ ਤੈਨੂੰ ਅੱਗੇ ਆਉਣ ਦਿਓ ਤਾਂ ਕਿ ਸਾਡਾ ਸਾਰੇ ਪਰਿਵਾਰ ਦਾ ਨਾਰੋਸ਼ਨ ਕਰ ਸਕਣ ਜਿੱਤੀਆਂ ਨੇ ਮੇਰੇ ਪੁੱਤ ਨੇ ਮੈਂ ਇਹ ਕਹਿਣਾ ਚਾਹੁੰਦਾ ਮੇਰੇ ਸਕੂਲ ਦਾ ਵੀ ਬਹੁਤ ਜ਼ਿਆਦਾ ਹੱਥ ਇਹਨਾਂ ਤੇਰੇ ਉੱਤੇ ਹੈਗਾ ਔਰ ਸਾਡੇ ਜੇ ਸਰ ਰਾਜਵੀਰ ਸਾਹਿਬ ਜਿਨ੍ਹਾਂ ਨੇ ਇਹਨਾਂ ਨੂੰ ਮਤਲਬ ਪੂਰਾ ਸਾਲ 2 ਸਾਲ ਮਤਲਬ ਬਿਨਾ ਕਿਸੇ ਜਿਹਨੂੰ ਕਹਿੰਦੇ ਆ ਲਾਲਚ ਤੋਂ ਇਹਨਾਂ ਨੂੰ ਪੜਾਇਆ ਨਹੀਂ ਤੇ ਅੱਜ ਕੱਲ ਕੋਈ ਕਿਸੇ ਨੂੰ ਪੜਾਉਂਦਾ ਨਹੀਂ ਨਾ ਸਰ ਨੇ ਬੜੀ ਮਿਹਨਤ ਕਰਵਾ ਕੇ ਇਹਨਾਂ ਨੂੰ ਬੇਟੀਆਂ ਨੂੰ ਅੱਗੇ ਲਿਆਂਦਾ ਵਾ ਤੇ ਮੇਰੀ ਮੈਸੇਜ ਜੋ ਕਿ ਦਿਨ ਰਾਤ ਇਹਨਾਂ ਨੇ ਨਾਲ ਰੈਂਦੀ ਰਹੀ ਆ ਜੇ ਰਾਤ ਨੂੰ ਜਾਗਦੀਆਂ ਤੇ ਰਾਤ ਨੂੰ ਜਾਗਦੀ ਰਹੀ ਆ ਤੇ ਜੇ ਦਿਨੇ ਆ ਤੇ ਦਿਨੇ ਵੀ ਸਾਰੇ ਕੰਮ त्याग ਕੇ ਇਹਨਾਂ ਨਾਲ ਸਾਥ ਦਿੱਤਾ ਮੇਰੀ ਮੈਸੇਜ ਨੇ ਬਹੁਤ ਸਾਥ ਦਿੱਤਾ ਨਾਲ ਤੇ ਡਾਕਟਰ ਬਣ ਕੇ ਦੁਨੀਆ ਦੀ ਸੇਵਾ ਕਰਨਾ ਚਾਹੁੰਦੀ ਆ ਮੈਂ ਪ੍ਰਮਾਤਮਾ ਜੀ ਅਰਦਾਸ ਕਰਦਾ ਵਾਂ ਕਿ ਪ੍ਰਮਾਤਮਾ ਜੀ ਦੀ ਖੁਆਇਸ਼ ਕੂਰੀ ਪੂਰੀ ਕਰੇ ਤੇ ਨੂੰ ਜਰੂਰ ਇਹਦੇ ਮਕਾਮ ਤੇ ਪਹੁੰਚਾ ਦੇ। ਅਹੀਂ ਤੇ ਮਾਲਕ ਦਾ ਸ਼ੁਕਰ ਕਰਦੇ ਪ੍ਰਮਾਤਮਾ ਦਾ ਕਿ ਸਾਡੇ ਬੱਚੇ ਨੇ ਸਾਡਾ ਨਾਮ ਰੋਸ਼ਨ ਕੀਤਾ। ਬਹੁਤ ਖੁਸ਼ੀ। ਪਤਾਇਆ ਅੱਜਕੱਲ ਬੇਟਾ ਵੀ ਇੱਕ ਹੋਣਾ ਚਾਹੀਦਾ ਪਰ ਅਹੀਂ ਕਦੀ ਕਮੀ ਮਹਿਸੂਸ ਨਹੀਂ ਸਾਡੇ ਬੱਚਿਆਂ ਨੇ ਸਾਨੂੰ ਕਹਿੰ ਦਿੱਤੀ ਕਿ ਸਾਡਾ ਕੋਈ ਬੇਟਾ ਨਹੀਂ ਹੈਗਾ ਤੇ ਗਾਂਵ ਸਾਡੇ ਸਟੇ ਨਾਰੋਸ਼ਨ ਕਰਦਿਆਂ ਰਹਿਣ ਗਿਆ ਸਾਨੂੰ ਬਹੁਤ ਮਾਣ ਆਪਣੇ ਬੱਚਾ ਤੇ ਬਹੁਤ ਜ਼ਿਆਦਾ ਮਾਣ।ਾਰੇ ਖੁਸ਼ ਨੇ ਸਾਰੇ ਰਿਸ਼ਤੇਦਾਰ ਬਹੁਤ ਖੁਸ਼ ਨੇ। ਸਾਨੂੰ ਇਨੀ ਖੁਸ਼ੀਆਂ ਸਾਨੂੰ ਕਦੀ ਹੁਣ ਆਪਣੇ ਕਦੀ ਵੀ ਇਹ ਨਹੀਂ ਮਹਿਸੂਸ ਹੈ ਜੀ ਕਿ ਸਾਡਾ ਬੇਟਾ ਨਹੀਂ ਸਾਡਾ ਸਾਡੇ ਬੱਚੇ ਕਹਿੰਦੇ ਕਿ ਅਸੀਂ ਮੰਮਾ ਤੁਹਾਡਾ ਕਰਾਂਗੇ ਨਾ ਰੋਸ਼ਨ ਸਾਡਾ ਹੱਥਾਂ ਤੇ ਕਰਦੇ ਵੀ ਪਏ ਬੱਚੇ ਸ਼ੁਰੂ ਸੁਮਾਲਕ ਦੀ ਕਿਰਪਾ ਹੋਈ ਤੇ ਮੇਰੇ ਬੱਚਾ ਨੇ ਨਾਮ ਰੋਸ਼ਨ ਕੀਤਾ ਅਸੀਂ ਆਪਣੇ ਬੱਚਿਆਂ ਨੂੰ ਪੂਰੀ ਸਪੋਰਟ ਕਰਾਂਗੇ ਹਰ ਖਾਂ ਤੇ ਉਹਨਾਂ ਦੇ ਨਾਲ ਕੱਲ ਹੀ ਸਾਡੇ 12ਵੀਂ ਦੇ ਮਾਰਡ ਦਾ ਜਿਹੜਾ ਨਤੀਜਾ ਹੈ ਉਹ ਜਾਰੀ ਕੀਤਾ ਗਿਆ ਹੈ ਮੈਰਿਟ ਲਿਸਟ ਜਾਰੀ ਕੀਤੀ ਗਈ ਸੀ ਜਿਸ ਵਿੱਚੋਂ ਮੈਂ ਪੂਰੇ ਗੁਰਦਾਸਪੁਰ ਡਿਸਟ੍ਰਿਕਟ ਚੋਂ ਪਹਿਲਾ ਸਥਾਨ ਹਾਸਲ ਕੀਤਾ ਹੈ ਤੇ ਪੂਰੇ ਪੰਜਾਬ ਵਿੱਚੋਂ ਚੌਥਾ ਸਥਾਨ ਹਾਸਲ ਕੀਤਾ ਹੈ ਤੇ ਇਸ ਸੰਬੰਧੀ ਮੇਰੇ ਸਾਰੇ ਟੀਚਰਸ ਵੀ ਬਹੁਤ ਖੁਸ਼ ਹਨ ਅਤੇ ਮੇਰੇ ਪ੍ਰਿੰਸੀਪਲ ਸਰਵਿਸ ਜਿਹੜੇ ਉਹ ਸਾਨੂੰ ਜਿਹੜੇ ਮੁਬਾਰਕਬਾਦ ਦੇਣ ਵਾਸਤੇ ਆਏ ਸਨ ਇਹ ਤਾਂ ਸਾਰੇ ਮਤਲਬ ਸਾਰਿਆਂ ਦਾ ਕੋਆਰਡੀਨੇਸ਼ਨ ਹੀ ਹੁੰਦਾ ਹੈ ਬਟ ਜਦੋਂ ਅਸੀਂ ਸਕੂਲ ਹੁੰਨੇ ਆ ਤਾਂ ਉਸ ਵਕਤ ਸਾਡੇ ਪੇਰੈਂਟਸ ਸਾਡੇ ਜਿਹੜੇ ਟੀਚਰਸ ਨੇ ਉਹ ਸਾਡਾ ਸਾਥ ਦਿੰਦੇ ਨੇ ਜਦੋਂ ਅਸੀਂ ਘਰ ਵਿੱਚ ਹੁੰਨੇ ਆ ਤੇ ਸਾਡੇ ਪੇਰੈਂਟਸ ਸਾਡਾ ਬਹੁਤ ਜਿਹੜਾ ਉਹ ਸਾਡਾ ਮਤਲਬ ਹੈਲਪ ਕਰਦੇ ਨੇ ਸਾਨੂੰ ਮੋਟੀਵੇਟ ਕਰਦੇ ਨੇ ਅ ਬਟ ਯਾ ਜਿਹੜੀ ਸਾਰੇ ਇੱਕੋ ਜਿਹੇ ਨਹੀਂ ਹੁੰਦੇ ਤੇ ਸਾਨੂੰ ਮਤਲਬ ਕਿ ਇਹੀ ਮੈਂ ਆਪ ਆਪ ਵੀ ਸਾਰਾ ਮਤਲਬ ਆਪਣੀ ਮਿਹਨਤ ਕਰਦੀ ਆ ਤੇ ਇਹੀ ਦੱਸਣਾ ਚਾਹੁੰਦੀ ਆ ਕਿ ਬੱਚੇ ਜਿਹੜੇ ਬੱਚੀਆਂ ਵੀ ਜਿਹੜੀਆਂ ਨੇ ਉਹ ਬਹੁਤ ਕੁਝ ਕਰ ਸਕਦੀਆਂ ਨੇ ਜਸ ਜਿਹੜੇ ਬੱਚੇ ਨਹੀਂ ਕਰ ਸਕਦੇ ਜਿਹੜੇ ਮੁੰਡੇ ਨਹੀਂ ਕਰ ਸਕਦੇ ਉਹ ਕੁੜੀਆਂ ਕਰ ਸਕਦੀਆਂ ਨੇ ਅੱਜ ਕੱਲ ਤੀਆਂ ਹਰ ਇੱਕ ਮੁਕਾਮ ਹਾਸਲ ਕਰ ਰਹੀਆਂ ਨੇ ਤੇ ਮੈਂ ਸਾਰਿਆਂ ਨੂੰ ਦੱਸਣਾ ਚਾਹੁੰਦੀ ਆ ਕਿ ਮੇਰੇ ਪੇਰੈਂਟਸ ਜਿਹੜੇ ਨੇ ਉਹਨਾਂ ਨੇ ਸਾਨੂੰ ਮੁੰਡਿਆਂ ਵਾਂਗ ਰੱਖਿਆ ਕਦੀ ਨਹੀਂ ਸਾਨੂੰ ਸਮਝਣ ਦਿੱਤਾ ਕਿ ਅਸੀਂ ਅਸੀਂ ਕੁੜੀਆਂ ਆ ਸਾਨੂੰ ਉਹਨਾਂ ਵਾਂਗ ਰੱਖਿਆ ਤੇ ਇਹੀ ਸਾਰੇ ਲਈ ਮਿਸਾਲ ਕਾਇਮ ਕਰਨਾ ਚਾਹੁੰਦੀ ਆ ਮੇਰੀ ਇੱਕ ਛੋਟੀ ਭੈਣ ਜੋ ਕਿ 10ਵੀਂ ਜਮਾਤ ਦਾ ਉਸਦਾ ਵੀ ਨਤੀਜਾ ਆਉਣ ਵਾਲਾ ਹੈ ਤੇ ਉਹ 11ਵੀਂ ਜਮਾਤ ਦੇ છોਗੇ ਪਰ ਉਹ ਸਾਡੇ ਸਾਥ ਦਿੰਦੇ ਨੇ ਤੇ ਸਾਨੂੰ ਸਾਡਾ ਇਹ ਫਰਜ਼ ਬਣਦਾ ਹੈ ਕਿ ਅਸੀਂ ਵੀ ਉਹਨਾਂ ਨੂੰ ਮੁੰਡੇ ਬਣ ਕੇ ਦਿਖਾਈਏ